ਸੂਬਾ ਬਣਾਉਣ ਦੇ ਲਈ ਚੱਲ ਰਹੀ ਮੁਹਿੰਮ ਦਰਮਿਆਨ ਵੱਡੀ ਸਫਲਤਾ ਹਾਸਲ ਕਰਦੇ ਹੋਏ ਐਂਟੀ ਗੈਂਗਸਟਰ ਟਾਸਕ ਫੋਰਸ ਯਾਨੀ ਕਿ A G T F Punjab ਨੇ Tarntaran ਪੁਲਿਸ ਦੇ ਸਾਂਝੇ ਆਪਰੇਸ਼ਨ ਦੇ ਵਿੱਚ Tarntaran ਦੇ ਵਿਖੇ ਦਿਨ ਦਹਾੜੇ ਹੋਏ ਜਗਦੀਪ ਮੋਲਾ ਦੇ ਸਨਸਨੀਖੇਜ਼ ਕਤਲ ਦੇ ਵਿੱਚ ਸ਼ਾਮਲ ਮੁੱਖ ਸ਼ੂਟਰ ਰਾਹੁਲ ਨੂੰ ਜਿਹੜਾ ਹੈ ਗ੍ਰਿਫਤਾਰ ਕਰਕੇ ਉਸ ਦੇ ਕਬਜ਼ੇ ਦੇ ਵਿੱਚੋਂ ਤਿੰਨ ਜਿੰਦਾ ਕਾਰਤੂਸ ਸਮੇਤ ਤੀਹ ਬੋਰ ਦੇ ਜਿਹੜੇ ਪਿਸਤਲ ਨੇ ਉਹ ਵੀ ਬਰਾਮਦ ਕੀਤੇ ਨੇ। ਡੀਜੀਪੀ ਗੌਰਵ ਯਾਦਵ ਨੇ ਕਿਹਾ ਕਿ ਗ੍ਰਿਫਤਾਰ ਕੀਤੇ ਗਏ ਮੁਲਜ਼ਮ ਰਾਹੁਲ ਸਿੰਘ ਇਸ ਕੇਸ ਦਾ ਮੁੱਖ ਸ਼ੂਟਰ ਹੈ। ਮੁਲਜ਼ਮ ਰਾਹੁਲ ਸਿੰਘ ਦਾ ਪੁਰਾਣਾ ਅਪਰਾਧਿਕ ਰਿਕਾਰਡ ਵੀ ਹੈ ਅਤੇ ਉਹ ਕਈ ਮਾਮਲਿਆਂ ਦੇ ਵਿੱਚ ਮੁੱਖ ਅਪਰਾਧੀ ਦੇ ਵਜੋਂ ਸ਼ਾਮਲ ਰਿਹਾ ਹੈ। ਡੀਜੀਪੀ ਨੇ ਕਿਹਾ ਕਿ ਉਸ ਦੇ ਸਾਥੀਆਂ ਦੇ ਵਿੱਚੋਂ ਇਸ ਤੇ ਇਸ ਤੇ ਅਤੇ ਹੋਰ ਵੀ ਅਪਰਾਧਿਕ ਗਤੀਵਿਧੀ ਨਾਲ ਉਹ ਜੁੜੇ ਹੋ ਸਕਦੇ ਨੇ, ਉਸ ਦੀ ਪਛਾਣ ਜਿਹੜੀ ਹੈ ਕੀਤੀ ਜਾ ਰਹੀ ਹੈ।
ਸੀਐਮ ਸਾਹਿਬ, ਡੀਜੀਪੀ ਸਾਹਿਬ, ਉਹਨਾਂ ਦੇ ਦਿਸ਼ਾ ਨਿਰਦੇਸ਼ ਅਨੁਸਾਰ ਜਿਹੜਾ ਆਪਣਾ ਯੁੱਧ ਨਸ਼ਾ ਵਿਰੁੱਧ ਚੱਲ ਰਿਹਾ ਹੈ ਤੇ ਗੈਂਗਸਟਰ ਖਿਲਾਫ ਜਿਹੜੀ ਸਾਡੀ ਮੁਹਿੰਮ ਚੱਲ ਰਹੀ ਹੈ, ਉਹਦੇ ਤਹਿਤ ਹੀ ਅੱਜ ਏਜੀਟੀਐਫ ਦੀ ਟੀਮ ਨੂੰ ਇੱਕ ਇਨਫੋਰਮੇਸ਼ਨ ਮਿਲੀ ਸੀਗੀ ਤੇ ਕਿ ਜਿਹੜਾ ਅੜਤਾਲੀ ਬਟਾ ਪੱਚੀ ਇੱਕ ਮੁਕੱਦਮਾ ਦਰਜ ਹੋਇਆ ਸੀਗਾ, ਜਿਹਦੇ ਵਿੱਚ ਜਗਦੀਪ ਮੋਲੂ ਉਹਦਾ ਮਰਡਰ ਹੋਇਆ ਸੀਗਾ ਪੰਜ ਮਾਰਚ ਨੂੰ ਦਰਬਾਰ ਸਾਹਿਬ ਲਾਗੇ, ਤੇ ਉਹ ਉਹਦੇ ਵਿੱਚ ਜਿਹੜੇ ਦੋ ਬੰਦੇ ਆਏ ਸੀਗੇ ਮੋਟਰਸਾਈਕਲ ਤੇ, ਉਹਨਾਂ ਵਿੱਚੋਂ ਇੱਕ ਦੋਸ਼ੀ ਦੀ ਪਹਿਚਾਣ ਹੋਈ ਸੀਗੀ। ਮੁਖਬਰ ਖਾਸ ਨੇ ਉਹਨਾਂ ਨੂੰ ਇਤਲਾਹ ਦਿੱਤੀ ਕਿ ਬਈ ਰਾਹੁਲ ਕਰਕੇ ਜਿਹੜਾ ਸ਼ੂਟਰ ਸੀਗਾ ਮੇਨ, ਉਹ ਉਹਦੀ ਇਨਫੋਰਮੇਸ਼ਨ ਇਹਨਾਂ ਨੂੰ ਮਿਲੀ ਸੀਗੀ ਤੇ ਇਹਨਾਂ ਨੇ ਆਪਣੀ ਸਿਟੀ Tarntaran ਐਸਐਚਓ ਰਣਜੀਤ ਇਹਨਾਂ ਦੀ ਟੀਮ ਨੂੰ ਨਾਲ ਲੈ ਕੇ ਉਹਦਾ ਪਿੱਛਾ, ਖਬਰ ਮਿਲਣ ਤੇ ਉਹਦਾ ਪਿੱਛਾ ਕੀਤਾ ਤੇ ਜਦੋਂ ਪਿੱਛਾ ਕਰ ਰਹੇ ਸੀਗੇ ਤੇ ਜਿਹੜੀ ਦੋਸ਼ੀ ਦੀ ਗੱਡੀ ਦਾ ਜਿਹੜਾ ਟਾਇਰ ਪਾਟਣ ਕਰਕੇ ਉਹਨੇ ਭੱਜਣ ਦੀ ਕੋਸ਼ਿਸ਼ ਕੀਤੀ ਤੇ ਪੁਲਿਸ ਨੂੰ ਵੇਖ ਕੇ ਉਹਨੇ ਪੁਲਿਸ ਵੱਲ ਫਾਇਰ ਵੀ ਕੀਤਾ। ਜਵਾਬੀ ਕਾਰਵਾਈ ਦੇ ਵਿੱਚ ਉਹਨੂੰ ਕਾਬੂ ਕਰਨ ਲਈ, ਉਹਨੂੰ ਡਿਸਾਰਮ ਕਰਨ ਲਈ ਇੱਕ ਗੋਲੀ ਜਿਹੜੀ ਉਹਦੇ ਲੱਤ ਤੇ ਲੱਗੀ ਹੈ ਤੇ ਉਹਨੂੰ ਹਸਪਤਾਲ ਭੇਜਿਆ ਗਿਆ।
ਸਰ, ਇਹ ਨਸ਼ਾ ਤਸਕਰ ਵੀ ਜਾਂ ਬਦਮਾਸ਼ ਵੀ ਹੈ?
ਹਾਂਜੀ, ਇਹੀ ਇਹੀ ਪਤਾ ਲੱਗਿਆ ਕਿ ਬਈ ਇਹ ਜਿਹੜਾ ਕਿ ਨਸ਼ਾ ਨਸ਼ੇ ਦੀ ਸਮਗਲਿੰਗ ਵੀ ਕਰਦਾ ਸੀਗਾ ਤੇ ਇਹਦੇ ਖਿਲਾਫ ਇੱਕ ਦੋ ਹਜ਼ਾਰ ਤੇਈ ਦਾ ਆਰਮਸ ਐਕਟ ਦਾ ਮੁਕੱਦਮਾ ਵੀ ਦਰਜ ਹੈ ਤੇ ਇਹ ਨਸ਼ੇ ਦੇ ਕਾਰੋਬਾਰ ਦੇ ਵਿੱਚ ਵੀ ਲਿਪਤ ਸੀਗਾ।
ਸਰ,
ਸਰ, ਕੀ ਬਰਾਮਦ ਹੋਇਆ ਜੀ?
ਇੱਕ ਤੀਹ ਬੋਰ ਦਾ ਪਿਸਟਲ ਇਹਦੇ ਕੋਲ ਬਰਾਮਦ ਹੋਇਆ।
ਵੈਪਨ ਵਗੈਰਾ?
ਸਰ, ਇਹ ਕਿਹਦੇ ਵਾਸਤੇ ਕੰਮ ਕਰਦਾ ਸੀ ਜਿਹੜਾ ਗੈਂਗਸਟਰ?
ਦੇਖੋ, ਹੁਣ ਥੋੜੀ ਦੇਰ ਪਹਿਲਾਂ ਹੀ ਇਹ ਹੋਇਆ, ਹੁਣ ਹਸਪਤਾਲ ਦੇ ਵਿੱਚ ਜੇਰੇ ਇਲਾਜ ਹੈ। ਜਦੋਂ ਇਹਨੂੰ ਡਿਸਚਾਰਜ ਕਰਾਵਾਂਗੇ ਉਸ ਤੋਂ ਬਾਅਦ ਇਹਦੀ ਪੁੱਛਗਿੱਛ ਕਰਦੇ ਹਾਂ ਤੇ ਡਿਟੇਲ ਦੇ ਵਿੱਚ ਫਿਰ ਤੁਹਾਨੂੰ ਉਸ ਤੋਂ ਬਾਅਦ ਦੱਸਾਂਗੇ।